32 ਸਾਲ ਦੀ ਵਿਧਵਾ ਐਸਪੀ ਮੈਡਮ ਨੇ ਕਰਵਾ ਲਿਆ 14 ਸਾਲ ਦੇ ਮੁੰਡੇ ਨਾਲ ਵਿਆਹ। ਆਖਿਰਕਾਰ ਕਿਉਂ ਕੀਤਾ ਉਸਨੇ ਐਸਾ, ਜਿਸ ਦਾ ਆਪਣਾ ਇੱਕ ਛੋਟਾ ਬੱਚਾ ਹੈ? ਉਸਨੇ ਇੰਨੀ ਘੱਟ ਉਮਰ ਦੇ ਮੁੰਡੇ ਨਾਲ ਕਿਵੇਂ ਕਰਵਾ ਲਿਆ ਵਿਆਹ? ਲੇਕਿਨ ਇਸ ਤੋਂ ਬਾਅਦ ਰਾਤ ਨੂੰ ਜੋ ਹੋਇਆ ਹੈ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ, ਪੰਜਾਬ ਨਾਲ ਲੱਗਦਾ ਹਿਮਾਚਲ ਦਾ ਸੋਹਣੀਆਂ ਪਹਾੜੀਆਂ ਵਾਲਾ ਇਲਾਕਾ, ਜਿੱਥੇ ਚਿਨਾਰ ਦੇ ਪੱਤੇ ਹਵਾ ਦੇ ਵਿੱਚ ਸਰਗੋਸ਼ੀਆਂ ਕਰਦੇ ਸਨ ਅਤੇ ਇੱਕ ਦਰਿਆ ਦਾ ਪਾਣੀ ਪਹਾੜਾਂ ਦੇ ਵਿੱਚੋਂ ਵਹਿ ਕੇ ਇੱਕ ਅਨੋਖੀ ਧੁਨ ਸੁਣਾਉਂਦਾ ਸੀ। ਇਸ ਫਿਰਦੌਸ ਵਰਗੇ ਕਸਬੇ ਦੀ ਜ਼ਿਲ੍ਹਾ ਮੈਜਿਸਟ੍ਰੇਟ ਯਾਨੀ DM ਸਨ ਅਰਸ਼ਦੀਪ ਕੌਰ, ਆਪਣੀ ਤੇਜ਼ ਤਰਾਰ ਅਤੇ ਇਮਾਨਦਾਰ ਸ਼ਖਸੀਅਤ ਲਈ ਮਸ਼ਹੂਰ। ਅਰਸ਼ਦੀਪ ਅੱਜ ਕਈ ਮਹੀਨਿਆਂ ਬਾਅਦ ਛੁੱਟੀ ਤੇ ਆਈ ਸੀ। ਉਸ ਦਾ 6 ਸਾਲ ਦਾ ਬੇਟਾ ਫਤਿਹ ਕਈ ਦਿਨਾਂ ਤੋਂ ਜਿੱਦ ਕਰ ਰਿਹਾ ਸੀ ਵੀ ਉਸਨੇ ਦਰਿਆ ਦੇ ਕਿਨਾਰੇ ਘੁੰਮਣ ਜਾਣਾ ਹੈ। ਅੱਜ ਉਸ ਦੀ ਜਿੱਦ ਦੇ ਅੱਗੇ ਅਰਸ਼ਦੀਪ ਨੇ ਹਾਰ ਮੰਨ ਲਈ। ਉਸਨੇ ਆਪਣੀ ਪਛਾਣ ਲੁਕਾਉਣ ਦੇ ਲਈ ਅੱਜ ਇੱਕ ਸਧਾਰਨ ਜਿਹਾ ਕਾਲੇ ਰੰਗ ਦਾ ਸੂਟ ਪਾਇਆ, ਮੱਥੇ ਤੇ ਇੱਕ ਛੋਟੀ ਜਿਹੀ ਬਿੰਦੀ ਲਗਾਈ ਅਤੇ ਫਤਿਹ ਨੂੰ ਆਪਣੀ ਐਕਟਿਵਾ ਤੇ ਅੱਗੇ ਬਿਠਾ ਕੇ ਕਸਬੇ ਦੀਆਂ ਸੋਹਣੀਆਂ ਸੜਕਾਂ ਤੇ ਨਿਕਲ ਪਈ। ਬਿਨਾਂ ਕਿਸੇ ਸੁਰੱਖਿਆ ਅਤੇ ਬਿਨਾਂ ਕਿਸੇ ਧੂਮਧਾਮ ਦੇ ਉਹ ਅੱਜ ਸਿਰਫ ਇੱਕ ਮਾਂ ਸੀ ਜੋ ਆਪਣੇ ਬੇਟੇ ਦੀ ਛੋਟੀ ਜਿਹੀ ਇੱਛਾ ਪੂਰੀ ਕਰ ਰਹੀ ਸੀ। ਐਕਟਿਵਾ ਨੂੰ ਇੱਕ ਪਾਸੇ ਖੜਾ ਕਰਕੇ ਉਹ ਫਤਿਹ ਦਾ ਨਿੱਕਾ ਜਿਹਾ ਹੱਥ ਫੜ ਕੇ ਦਰਿਆ ਦੇ ਬਣੇ ਪੁਲ ਤੇ ਤੁਰਨ ਲੱਗੇ। ਪਿੱਛੇ ਬਰਫ਼ ਨਾਲ ਢਕੇ ਪਹਾੜ, ਸਾਹਮਣੇ ਵਗਦੀ ਨਦੀ ਅਤੇ ਠੰਡੀ ਹਵਾ ਦੇ ਝੋਂਕੇ, ਮਾਹੌਲ ਬੜਾ ਹੀ ਸ਼ਾਂਤ ਸੀ। ਉਦੋਂ ਹੀ ਫਤਿਹ ਦੀ ਨਜ਼ਰ ਸੜਕ ਦੇ ਕਿਨਾਰੇ ਲੱਗੀ ਇੱਕ ਛੋਟੀ ਜਿਹੀ ਸੇਬਾਂ ਦੀ ਰੇਹੜੀ ਤੇ ਪਈ। ਰੇਹੜੀ ਕੋਲ ਇੱਕ ਲਗਭਗ 40-45 ਸਾਲ ਦੀ ਔਰਤ ਬੈਠੀ ਸੀ, ਜਿਸ ਦੇ ਚਿਹਰੇ ਤੇ ਡੂੰਘੀ ਉਦਾਸੀ ਅਤੇ ਅੱਖਾਂ ਵਿੱਚ ਨਮੀ ਸੀ, ਜਿਵੇਂ ਕਿ ਉਹ ਕਿਸੇ ਡੂੰਘੇ ਸਦਮੇ ਦੇ ਵਿੱਚ ਹੋਵੇ। ਫਤਿਹ ਨੇ ਮਚਲਦੇ ਹੋਏ ਕਿਹਾ, "ਮੰਮੀ, ਐਪਲ, ਮੈਨੂੰ ਐਪਲ ਖਾਣਾ ਹੈ।" ਅਰਸ਼ਦੀਪ ਨੇ ਆਪਣੇ ਬੇਟੇ ਦੀ ਗੱਲ ਸੁਣੀ ਅਤੇ ਉਸ ਔਰਤ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਲੁਕਿਆ ਦਰਦ ਅਰਸ਼ਦੀਪ ਨੂੰ ਆਪਣੇ ਵੱਲ ਖਿੱਚ ਗਿਆ। ਉਹ ਫਤਿਹ ਨੂੰ ਲੈ ਕੇ ਰੇਹੜੀ ਦੇ ਕੋਲ ਪਹੁੰਚੀ। ਅਰਸ਼ਦੀਪ ਨੇ ਨਰਮੀ ਨਾਲ ਪੁੱਛਿਆ, 1 ਕਿਲੋ ਸੇਬ ਕਿੰਨੇ ਦੇ ਹਨ? ਔਰਤ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਉਹ ਆਪਣੀ ਹੀ ਦੁਨੀਆ ਦੇ ਵਿੱਚ ਗਵਾਚੀ ਹੋਈ ਸੀ, ਸ਼ਾਇਦ ਉਸਨੇ ਸੁਣਿਆ ਹੀ ਨਹੀਂ। ਅਰਸ਼ਦੀਪ ਨੇ ਥੋੜਾ ਹੋਰ ਨੇੜੇ ਜਾ ਕੇ ਆਪਣੀ ਆਵਾਜ਼ ਥੋੜੀ ਹੋਰ ਉੱਚੀ ਕੀਤੀ, "ਸੁਣੋ ਬੀਬੀ ਜੀ, ਆਹ ਸੇਬ ਕਿੰਨੇ ਦੇ ਦਿੱਤੇ ਹਨ?" ਇਸ ਵਾਰ ਉਹ ਔਰਤ ਬੁਰੀ ਤਰ੍ਹਾਂ ਚੌਂਕ ਗਈ, ਜਿਵੇਂ ਕਿਸੇ ਨੇ ਉਸ ਨੂੰ ਨੀਂਦ ਤੋਂ ਜਗਾਇਆ ਹੋਵੇ। ਉਸ ਦੇ ਚਿਹਰੇ ਤੇ ਡਰ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਘਬਰਾ ਕੇ ਬੋਲੀ, "ਮੈਨੂੰ ਮਾਰਿਓ ਨਾ, ਮੈਂ ਤੁਹਾਨੂੰ ਪੈਸੇ ਦੇ ਦੇਵਾਂਗੀ, ਅੱਜ ਕੋਈ ਬੋਹਣੀ ਨਹੀਂ ਹੋਈ।" ਅਰਸ਼ਦੀਪ ਹੈਰਾਨ ਰਹਿ ਗਈ। "ਉਹ ਬੀਬੀ, ਮੈਂ ਤੁਹਾਨੂੰ ਕਿਉਂ ਮਾਰਾਂਗੀ? ਮੇਰੇ ਬੇਟੇ ਨੇ ਸੇਬ ਖਾਣੇ ਹਨ, ਤੁਸੀਂ ਬਸ ਭਾਅ ਦੱਸ ਦਿਓ।" ਉਸ ਔਰਤ ਨੇ, ਜਿਸ ਦਾ ਨਾਂ ਕੁਲਵੰਤ ਕੌਰ ਸੀ, ਇੱਕ ਦੁਖੀ ਲਹਿਜੇ ਦੇ ਵਿੱਚ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, 100 ਰੁਪਏ ਕਿਲੋ ਬੇਟਾ। "ਠੀਕ ਹੈ, 1 ਕਿਲੋ ਤੋਲ ਦਿਓ।" ਅਰਸ਼ਦੀਪ ਨੇ ਕਿਹਾ।
ਅਤੇ ਫਿਰ ਪੁੱਛਿਆ, "ਮਾਤਾ ਜੀ, ਕੋਈ ਪਰੇਸ਼ਾਨੀ ਤਾਂ ਨਹੀਂ ਤੁਹਾਨੂੰ? ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਹਨ ਅਤੇ ਤੁਸੀਂ ਇੰਨੇ ਡਰੇ ਹੋਏ ਕਿਉਂ ਸੀ?" ਕੁਲਵੰਤ ਕੌਰ ਦੀਆਂ ਅੱਖਾਂ ਦੇ ਵਿੱਚ ਫਿਰ ਤੋਂ ਹੰਝੂ ਭਰ ਆਏ। ਉਸਨੇ ਜਲਦੀ ਨਾਲ ਆਪਣੇ ਦੁਪੱਟੇ ਨਾਲ ਉਹਨਾਂ ਨੂੰ ਪੂੰਝਿਆ ਅਤੇ ਬੋਲੀ, "ਕੁਝ ਨਹੀਂ ਬੇਟਾ, ਮੈਂ ਠੀਕ ਹਾਂ।" ਪਰ ਅਰਸ਼ਦੀਪ ਸਮਝ ਗਈ ਕਿ ਕੋਈ ਗੱਲ ਤਾਂ ਜ਼ਰੂਰ ਹੈ ਜੋ ਇਹ ਔਰਤ ਲੁਕਾ ਰਹੀ ਹੈ। ਕੁਲਵੰਤ ਕੌਰ ਸੇਬ ਤੋਲ ਰਹੀ ਸੀ, ਉਦੋਂ ਹੀ ਇੱਕ ਭਾਰੀ ਭਰਕਮ ਬੁਲਟ ਮੋਟਰਸਾਈਕਲ ਦੀ ਗੜਗੜਾਹਟ ਨੇ ਮਾਹੌਲ ਦੇ ਵਿੱਚ ਡਰ ਫੈਲਾ ਦਿੱਤਾ। ਬਾਈਕ ਤੇ ਇੱਕ ਮੋਟਾ ਪੁਲਿਸ ਵਾਲਾ ਬੈਠਾ ਸੀ, ਜਿਸ ਦਾ ਢਿੱਡ ਵਰਦੀ ਵਿੱਚੋਂ ਬਾਹਰ ਆ ਰਿਹਾ ਸੀ। ਉਸ ਨੂੰ ਦੇਖਦਿਆਂ ਹੀ ਕੁਲਵੰਤ ਕੌਰ ਦੇ ਹੱਥ ਕੰਬਣ ਲੱਗੇ ਅਤੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਫਤਿਹ ਵੀ ਉਸ ਡਰਾਉਣੇ ਪੁਲਿਸ ਵਾਲੇ ਨੂੰ ਦੇਖ ਕੇ ਡਰ ਗਿਆ ਅਤੇ ਆਪਣੇ ਮਾਂ ਦੇ ਪਿੱਛੇ ਲੁਕ ਗਿਆ। ਉਹ ਪੁਲਿਸ ਵਾਲਾ ਬਾਈਕ ਤੋਂ ਉਤਰਿਆ ਅਤੇ ਆਪਣਾ ਢਿੱਡ ਸਹਿਲਾਉਂਦਾ ਹੋਇਆ ਕੁਲਵੰਤ ਕੌਰ ਕੋਲ ਆਇਆ। "ਉਹ ਬੁੜੀਏ, ਚੱਲ ਅੱਜ ਦਾ ਕਿਰਾਇਆ ਕੱਢ।" ਉਸ ਦੀ ਆਵਾਜ਼ ਵਿੱਚ ਬੇਰਹਿਮੀ ਅਤੇ ਹੰਕਾਰ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਸੜਕ ਤੇ ਰੇਹੜੀ ਲਗਾਉਣ ਵਾਲੇ ਹਰ ਗਰੀਬ ਤੋਂ ਹਫ਼ਤਾ ਵਸੂਲ ਕਰਦਾ ਸੀ। ਕੁਲਵੰਤ ਕੌਰ ਨੇ ਹੱਥ ਜੋੜ ਕੇ ਮਿੰਨਤਾਂ ਕਰਦੇ ਹੋਏ ਕਿਹਾ, "ਸਾਹਿਬ, ਅੱਜ ਤਾਂ ਮੇਰੀ ਬੋਹਣੀ ਵੀ ਨਹੀਂ ਹੋਈ, ਅਜੇ ਪੈਸੇ ਇਕੱਠੇ ਨਹੀਂ ਹੋਏ। ਤੁਸੀਂ ਥੋੜ੍ਹੀ ਦੇਰ ਦੇ ਵਿੱਚ ਆ ਜਾਣਾ, ਮੈਂ ਤੁਹਾਨੂੰ ਦੇ ਦੇਵਾਂਗੀ।" ਇਹ ਸੁਣ ਕੇ ਪੁਲਿਸ ਵਾਲੇ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। "ਉਹ ਚੁੱਪ ਕਰ ਬੁੜੀਏ," ਉਹ ਗਰਜਿਆ, "ਤੇਰਾ ਰੋਜ਼ ਦਾ ਇਹੀ ਡਰਾਮਾ ਹੈ, ਹਰ ਵਾਰ ਇਹੀ ਬਹਾਨਾ। ਅੱਜ ਤੈਨੂੰ ਸਬਕ ਸਿਖਾਉਣਾ ਹੀ ਪਵੇਗਾ।" ਅਰਸ਼ਦੀਪ ਚੁੱਪਚਾਪ ਇਹ ਸਭ ਦੇਖ ਰਹੀ ਸੀ। ਉਸ ਦਾ ਖੂਨ ਖੌਲ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਉਸ ਪੁਲਿਸ ਵਾਲੇ ਨੇ ਝਪੱਟਾ ਮਾਰ ਕੇ ਕੁਲਵੰਤ ਕੌਰ ਦੇ ਗੱਲੇ ਦੇ ਵਿੱਚ ਪਏ ਕੁਝ ਗਿਣੇ ਚੁਣੇ ਨੋਟ ਅਤੇ ਸਿੱਕੇ ਕੱਢ ਲਏ। ਕੁਲਵੰਤ ਕੌਰ ਰੋਂਦੀ ਰਹੀ, ਹੱਥ ਜੋੜਦੀ ਰਹੀ, "ਸਾਹਿਬ, ਮੇਰੇ ਪੈਸੇ ਨਾ ਲਵੋ, ਭਾਵੇਂ ਇਸ ਦੇ ਬਦਲੇ ਕੁਝ ਸੇਬ ਲੈ ਲਿਓ।" ਉਸ ਪੁਲਿਸ ਵਾਲੇ ਨੇ ਨਫ਼ਰਤ ਭਰੀਆਂ ਨਜ਼ਰਾਂ ਨਾਲ ਉਸ ਨੂੰ ਦੇਖਿਆ ਅਤੇ ਕਿਹਾ, "ਮੈਂ ਤੇਰੇ ਹੱਥ ਦੇ ਸੇਬ ਖਾਵਾਂਗਾ? ਮੈਂ ਤਾਂ ਤੇਰੇ ਜਿਹੀਆਂ ਦੀ ਸ਼ਕਲ ਦੇਖਣਾ ਵੀ ਪਸੰਦ ਨਹੀਂ ਕਰਦਾ।" ਉਸ ਨੇ ਕੁਲਵੰਤ ਕੌਰ ਨੂੰ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਹ ਦ੍ਰਿਸ਼ ਦੇਖ ਕੇ ਅਰਸ਼ਦੀਪ ਦਾ ਬੇਟਾ ਪੂਰੀ ਤਰ੍ਹਾਂ ਡਰ ਗਿਆ ਅਤੇ ਰੋਣ ਲੱਗ ਪਿਆ। ਹੁਣ ਅਰਸ਼ਦੀਪ ਤੋਂ ਰਿਹਾ ਨਾ ਗਿਆ। "ਸਾਹਿਬ, ਇਹ ਤੁਸੀਂ ਬਹੁਤ ਗਲਤ ਕਰ ਰਹੇ ਹੋ," ਉਸਨੇ ਦ੍ਰਿੜ ਆਵਾਜ਼ ਦੇ ਵਿੱਚ ਕਿਹਾ। "ਤੁਸੀਂ ਇੱਕ ਗਰੀਬ ਔਰਤ ਨੂੰ ਇਸ ਤਰ੍ਹਾਂ ਨਹੀਂ ਸਤਾ ਸਕਦੇ। ਤੁਹਾਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਤੁਸੀਂ ਕਿਸੇ ਕੋਲੋਂ ਵੀ ਪੈਸੇ ਖੋਹ ਲਵੋ?" ਇਹ ਸੁਣ ਕੇ ਪੁਲਿਸ ਵਾਲੇ ਦਾ ਪਾਰਾ ਹੋਰ ਵੀ ਚੜ੍ਹ ਗਿਆ। ਸ਼ਾਇਦ ਉਸਨੇ ਸ਼ਰਾਬ ਵੀ ਪੀਤੀ ਹੋਈ ਸੀ। ਉਹ ਅਰਸ਼ਦੀਪ ਵੱਲ ਘੁੰਮਿਆ ਅਤੇ ਬੋਲਿਆ, "ਤੂੰ ਕੌਣ ਹੁੰਦੀ ਹੈ ਮੈਨੂੰ ਸਿਖਾਉਣ ਵਾਲੀ?" ਅਤੇ ਅਗਲੇ ਹੀ ਪਲ ਉਸਨੇ ਇੱਕ ਜ਼ੋਰਦਾਰ ਥੱਪੜ ਅਰਸ਼ਦੀਪ ਦੀ ਗੱਲ੍ਹ ਤੇ ਜੜ ਦਿੱਤਾ। ਅਰਸ਼ਦੀਪ ਸੁੰਨ ਰਹਿ ਗਈ। ਫਤਿਹ ਜ਼ੋਰ-ਜ਼ੋਰ ਨਾਲ ਰੋਣ ਲੱਗਾ। ਅਰਸ਼ਦੀਪ ਨੇ ਆਪਣੀ ਗੱਲ੍ਹ ਨੂੰ ਸਹਿਲਾਉਂਦੇ ਹੋਏ ਕਿਹਾ, "ਤੁਸੀਂ ਮੈਨੂੰ ਥੱਪੜ ਮਾਰ ਕੇ ਚੰਗਾ ਨਹੀਂ ਕੀਤਾ।" ਉਸ ਦੀ ਆਵਾਜ਼ ਦੇ ਵਿੱਚ ਹੁਣ ਇੱਕ ਅਫਸਰ ਦੀ ਸਖਤੀ ਸੀ। "ਇਹ ਥੱਪੜ ਯਾਦ ਰੱਖਣਾ, ਅਸੀਂ ਦੋਵੇਂ ਮਿਲ ਕੇ ਤੁਹਾਡੇ ਖਿਲਾਫ FIR ਕਰਾਵਾਂਗੇ।" ਇਹ ਸੁਣ ਕੇ ਪੁਲਿਸ ਵਾਲਾ ਜ਼ੋਰ-ਜ਼ੋਰ ਨਾਲ ਹੱਸਣ ਲੱਗਾ। "ਓਏ FIR, ਉਹ ਵੀ ਮੇਰੇ ਖਿਲਾਫ? ਤੂੰ ਜਿਸ ਬੁੱਢੀ ਦਾ ਪੱਖ ਲੈ ਰਹੀ ਹੈ, ਜਾਣਦੀ ਵੀ ਹੈ ਕੌਣ ਹੈ? ਇਹ ਮੁਜਰਮ ਹੈ, ਮੁਜਰਮ।" ਅਰਸ਼ਦੀਪ ਚੌਂਕ ਗਈ। "ਮੁਜਰਮ? ਭਲਾ ਕੈਸੀ ਮੁਜਰਮ? ਇਹ ਤਾਂ ਬੜੀ ਭੋਲੀ ਭਾਲੀ ਦਿਖ ਰਹੀ ਹੈ।" ਉਸ ਪੁਲਿਸ ਵਾਲੇ ਨੇ ਜ਼ਹਿਰ ਉਗਲਦੇ ਹੋਏ ਕਿਹਾ, "ਇਹਨਾਂ ਨੇ ਹੀ ਸਾਡੇ ਕਈ ਸਾਥੀਆਂ ਤੇ ਹਮਲਾ ਕੀਤਾ ਸੀ।" ਉਹ ਕਹਿੰਦੇ ਕਹਿੰਦੇ ਰੁਕ ਗਿਆ, ਜਿਵੇਂ ਕੋਈ ਰਾਜ਼ ਲੁਕਾ ਰਿਹਾ ਹੋਵੇ। ਇਹ ਸੁਣ ਕੇ ਕੁਲਵੰਤ ਕੌਰ ਬੇਤਹਾਸ਼ਾ ਰੋਣ ਲੱਗੀ ਅਤੇ ਖਾਮੋਸ਼ ਹੋ ਗਈ। "ਲਿਖਵਾ ਮੇਰੇ ਖਿਲਾਫ FIR," ਪੁਲਿਸ ਵਾਲੇ ਨੇ ਚੁਣੌਤੀ ਦਿੱਤੀ, ਮੈਂ ਵੀ ਦੇਖਦਾ ਹਾਂ ਇਹ ਬੁੱਢੀ ਕਿਵੇਂ FIR ਲਿਖਾਉਂਦੀ ਹੈ। ਅਤੇ ਹਾਂ ਬੁੱਢੀਏ, ਉਸਨੇ ਕੁਲਵੰਤ ਕੌਰ ਨੂੰ ਧਮਕਾਇਆ, ਜੇ ਕੱਲ੍ਹ ਤੱਕ ਪੈਸੇ ਨਹੀਂ ਮਿਲੇ ਤਾਂ ਨਤੀਜਾ ਬੜਾ ਬੁਰਾ ਹੋਵੇਗਾ। ਕੱਲ੍ਹ ਤੋਂ ਤੂੰ ਅਤੇ ਤੇਰੀ ਰੇਹੜੀ ਇੱਥੇ ਦਿਖਾਈ ਨਹੀਂ ਦੇਵੇਗੀ, ਫਿਰ ਤੂੰ ਵੀ ਆਪਣੇ ਬੇਟੇ ਨਾਲ ਜੇਲ੍ਹ ਦੇ ਵਿੱਚ ਚੱਕੀ ਪੀਸੇਂਗੀ। ਇੰਨਾ ਕਹਿ ਕੇ ਉਹ ਮੋਟਾ ਜਸਵੰਤ ਸਿੰਘ ਆਪਣੀ ਬੁਲਟ ਤੇ ਬੈਠ ਕੇ ਉੱਥੋਂ ਚਲਾ ਗਿਆ। ਅਰਸ਼ਦੀਪ ਦੇ ਦਿਮਾਗ ਦੇ ਵਿੱਚ ਸਵਾਲਾਂ ਦਾ ਤੂਫਾਨ ਉੱਠ ਰਿਹਾ ਸੀ। ਕੌਣ ਹੈ ਇਹ ਔਰਤ? ਪੁਲਿਸ ਵਾਲਾ ਇਸ ਨੂੰ ਮੁਜਰਮ ਕਿਉਂ ਕਹਿ ਰਿਹਾ ਸੀ ਅਤੇ ਉਸ ਦਾ ਬੇਟਾ ਜੇਲ੍ਹ ਵਿੱਚ ਕਿਉਂ ਬੰਦ ਹੈ? ਕੁਲਵੰਤ ਕੌਰ ਰੋਂਦੇ ਰੋਂਦੇ ਬੋਲੀ, ਬੇਟਾ ਮੈਨੂੰ ਮਾਫ ਕਰ ਦੇ, ਮੇਰੀ ਵਜ੍ਹਾ ਨਾਲ ਉਸ ਜ਼ਾਲਮ ਨੇ ਤੈਨੂੰ ਥੱਪੜ ਮਾਰਿਆ। ਮਾਤਾ ਜੀ, ਮੈਂ ਉਸ ਨੂੰ ਉਸ ਦੇ ਗੁਨਾਹ ਦੀ ਸਜ਼ਾ ਦਿਵਾ ਕੇ ਰਹਾਂਗੀ। ਅਰਸ਼ਦੀਪ ਨੇ ਦ੍ਰਿੜ ਇਰਾਦੇ ਨਾਲ ਕਿਹਾ, ਬਸ ਤੁਸੀਂ ਮੇਰਾ ਸਾਥ ਦੇਣਾ। ਸਭ ਤੋਂ ਪਹਿਲਾਂ ਮੈਨੂੰ ਦੱਸੋ, ਉਹ ਤੁਹਾਨੂੰ ਮੁਜਰਮ ਕਿਉਂ ਬੋਲ ਰਿਹਾ ਸੀ ਅਤੇ ਕੀ ਤੁਹਾਡਾ ਬੇਟਾ ਸੱਚਮੁੱਚ ਜੇਲ੍ਹ ਦੇ ਵਿੱਚ ਬੰਦ ਹੈ? ਇਹ ਸੁਣ ਕੇ ਕੁਲਵੰਤ ਕੌਰ ਫਿਰ ਤੋਂ ਖਾਮੋਸ਼ ਹੋ ਗਈ। ਉਸਨੇ ਬਸ ਇੰਨਾ ਕਿਹਾ, ਕੁਝ ਨਹੀਂ ਬੇਟਾ, ਤੂੰ ਜਾ ਅਤੇ ਸਾਨੂੰ ਸਾਡੇ ਹਾਲ ਤੇ ਛੱਡ ਦੇ। ਅਰਸ਼ਦੀਪ ਨੇ ਜਿੱਦ ਕੀਤੀ, ਨਹੀਂ ਮਾਤਾ ਜੀ, ਤੁਹਾਨੂੰ ਦੱਸਣਾ ਹੀ ਪਵੇਗਾ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦੀ ਹਾਂ। ਆਖਿਰਕਾਰ ਮਿੰਟਾਂ ਤੋਂ ਬਾਅਦ ਕੁਲਵੰਤ ਕੌਰ ਨੇ ਕਿਹਾ, ਜੇ ਤੈਨੂੰ ਸੱਚ ਜਾਣਨਾ ਹੈ ਤਾਂ ਕੱਲ੍ਹ ਮੇਰੇ ਘਰ ਆ ਜਾਣਾ। ਅਗਲੀ ਸਵੇਰ ਅਰਸ਼ਦੀਪ ਨੇ ਇੱਕ ਸਧਾਰਨ ਜਿਹਾ ਪੀਲੇ ਰੰਗ ਦਾ ਸੂਟ ਪਾਇਆ ਅਤੇ ਆਪਣੀ ਪਛਾਣ ਲੁਕਾਉਂਦੇ ਹੋਏ ਫਿਰ ਤੋਂ ਇੱਕ ਆਮ ਔਰਤ ਬਣ ਕੇ ਕੁਲਵੰਤ ਕੌਰ ਦੇ ਘਰ ਵੱਲ ਨਿਕਲ ਪਈ। ਅੱਜ ਉਸਨੇ ਹਰ ਹਾਲ ਦੇ ਵਿੱਚ ਸੱਚਾਈ ਦੀ ਤਹਿ ਤੱਕ ਜਾਣਾ। ਅੱਜ ਉਸਨੇ ਹਰ ਹਾਲ ਦੇ ਵਿੱਚ ਸੱਚਾਈ ਦੀ ਤਹਿ ਤੱਕ ਜਾਣਾ ਸੀ। ਅਰਸ਼ਦੀਪ ਜਦੋਂ ਕੁਲਵੰਤ ਕੌਰ ਦੇ ਦੱਸੇ ਪਤੇ ਵੱਲ ਜਾ ਰਹੀ ਸੀ, ਉਦੋਂ ਹੀ ਅਚਾਨਕ ਅਸਮਾਨ ਦੇ ਵਿੱਚ ਕਾਲੇ ਬੱਦਲ ਛਾ ਗਏ ਅਤੇ ਹੋਰ ਜ਼ੋਰਾਂ ਦੀ ਬਾਰਿਸ਼ ਹੋਣ ਲੱਗੀ। ਕੁਝ ਹੀ ਪਲਾਂ ਦੇ ਵਿੱਚ ਉਹ ਪੂਰੀ ਤਰ੍ਹਾਂ ਭਿੱਜ ਗਈ। ਕੱਚੀ ਬਸਤੀ ਦੀਆਂ ਗਲੀਆਂ ਦੇ ਵਿੱਚ ਚਿੱਕੜ ਅਤੇ ਪਾਣੀ ਭਰਿਆ ਸੀ। ਜਿਵੇਂ ਤਿਵੇਂ ਲੋਕਾਂ ਤੋਂ ਪੁੱਛਦੇ ਪੁਛਾਉਂਦੇ ਉਹ ਕੁਲਵੰਤ ਕੌਰ ਦੇ ਛੋਟੇ ਜਿਹੇ ਟੁੱਟੇ ਫੁੱਟੇ ਘਰ ਤੱਕ ਪਹੁੰਚੇ। ਘਰ ਕੀ ਸੀ, ਬਸ ਟਿਨ ਦੀਆਂ ਚਾਦਰਾਂ ਨਾਲ ਬਣੀ ਇੱਕ ਛੋਟੀ ਝੌਂਪੜੀ ਸੀ, ਜਿਸ ਦੀ ਛੱਤ ਤੋਂ ਕਈ ਜਗ੍ਹਾ ਤੋਂ ਪਾਣੀ ਚੋ ਰਿਹਾ ਸੀ। ਅੰਦਰ ਹਨੇਰਾ ਸੀ। ਇੱਕ ਕੋਨੇ ਦੇ ਵਿੱਚ ਕੁਲਵੰਤ ਕੌਰ ਜ਼ਮੀਨ ਤੇ ਬੈਠੀ ਮਿੱਟੀ ਦੇ ਚੁੱਲ੍ਹੇ ਤੇ ਰੋਟੀਆਂ ਬਣਾ ਰਹੀ ਸੀ। ਅਰਸ਼ਦੀਪ ਨੂੰ ਦੇਖ ਕੇ ਕੁਲਵੰਤ ਕੌਰ ਚੌਂਕ ਗਈ, ਬੇਟਾ, ਤੂੰ ਇਸ ਬਾਰਿਸ਼ ਦੇ ਵਿੱਚ ਪੂਰੀ ਭਿੱਜ ਗਈ ਹੈ। ਉਹ ਤੁਰੰਤ ਉੱਠੀ ਅਤੇ ਇੱਕ ਫਟੀ ਹੋਈ ਦਰੀ ਵਿਛਾਉਂਦੇ ਹੋਏ ਬੋਲੀ, ਇੱਥੇ ਬੈਠ ਜਾ। ਅਰਸ਼ਦੀਪ ਨੇ ਬੈਠਦੇ ਹੋਏ ਕਿਹਾ, ਮਾਤਾ ਜੀ, ਹੁਣ ਤੁਸੀਂ ਮੈਨੂੰ ਸਾਰੀ ਗੱਲ ਦੱਸੋ। ਬਾਹਰ ਬਾਰਿਸ਼ ਥੰਮ ਚੁੱਕੀ ਸੀ, ਪਰ ਕੁਲਵੰਤ ਕੌਰ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਬਾਰਿਸ਼ ਸ਼ੁਰੂ ਹੋ ਗਈ। ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਬੋਲਣਾ ਸ਼ੁਰੂ ਕਰ ਦਿੱਤਾ, ਬੇਟਾ, ਕੁਝ ਮਹੀਨੇ ਪਹਿਲਾਂ ਸਾਡਾ ਵੱਡਾ ਬੇਟਾ ਜੋ ਇੱਥੇ ਲੋਕਾਂ ਲਈ ਗਾਈਡ ਦਾ ਕੰਮ ਕਰਦਾ ਸੀ, ਉਸ ਦੀ ਮੌਤ ਇੱਕ ਸੜਕ ਹਾਦਸੇ ਦੇ ਵਿੱਚ ਹੋ ਗਈ। ਇਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਸਾਨੂੰ ਬਦਨਾਮ ਕਰਨਾ ਸ਼ੁਰੂ ਕੀਤਾ ਵੀ ਸਾਡੇ ਪਰਿਵਾਰ ਨੇ ਹੀ ਇਹ ਜਾਣਬੁੱਝ ਕਰਵਾਇਆ ਹੈ, ਉਹ ਸਾਡੇ ਗਰੀਬਾਂ ਤੇ ਜ਼ੁਲਮ ਕਰਦਾ ਹੈ। ਤੁਸੀਂ ਦੱਸੋ ਬੇਟਾ, ਅਸੀਂ ਜਾਈਏ ਤਾਂ ਜਾਈਏ ਕਿੱਥੇ? ਬਸ ਇਸ ਆਸ ਤੇ ਵੀ ਜੀ ਰਹੇ ਹਾਂ ਕਿ ਇੱਕ ਦਿਨ ਰੱਬ ਸਭ ਠੀਕ ਕਰ ਦੇਵੇਗਾ। ਅਰਸ਼ਦੀਪ ਦਾ ਦਿਲ ਇਹ ਸੁਣ ਕੇ ਦਹਿਲ ਗਿਆ। ਉਸਨੇ ਪੁੱਛਿਆ, ਕੀ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ? ਨਹੀਂ ਬੇਟੀ, ਮੇਰੇ ਸਰਤਾਜ ਅਤੇ ਮੈਂ, ਅਸੀਂ ਦੋਵੇਂ ਇੱਥੇ ਰਹਿੰਦੇ ਹਾਂ। ਉਹ ਪਹਾੜਾਂ ਤੇ ਬੱਕਰੀਆਂ ਚਰਾਉਣ ਦਾ ਕੰਮ ਕਰਦਾ ਹੈ, ਅਜੇ ਵੀ ਉੱਥੇ ਹੀ ਗਏ ਹਨ।
ਅਰਸ਼ਦੀਪ ਨੇ ਮੁੱਖ ਸਵਾਲ ਪੁੱਛਿਆ, ਮਾਤਾ ਜੀ, ਕੀ ਤੁਹਾਡਾ ਵੀ ਕੋਈ ਬੇਟਾ ਹੈ? ਕੀ ਉਹ ਜੇਲ੍ਹ ਦੇ ਵਿੱਚ ਬੰਦ ਹੈ? ਇਹ ਸੁਣਦਿਆਂ ਹੀ ਕੁਲਵੰਤ ਕੌਰ ਫੁੱਟ-ਫੁੱਟ ਕੇ ਰੋਣ ਲੱਗੀ। ਹਾਂ ਬੇਟੀ, ਮੇਰਾ ਇੱਕ ਛੋਟਾ ਬੇਟਾ ਹੈ ਬਲਵਿੰਦਰ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਉਸ ਦਾ ਸੁਪਨਾ ਸੀ IPS ਅਫਸਰ ਬਣਨ ਦਾ। ਅਰਸ਼ਦੀਪ ਨੇ ਹੌਲੀ ਜਿਹੀ ਪੁੱਛਿਆ, ਤਾਂ ਫਿਰ ਉਹ ਜੇਲ੍ਹ ਦੇ ਵਿੱਚ ਕਿਵੇਂ ਪਹੁੰਚ ਗਿਆ? ਕੁਲਵੰਤ ਕੌਰ ਨੇ ਹੰਝੂ ਪੂੰਝਦੇ ਹੋਏ ਦੱਸਿਆ, ਇੱਕ ਦਿਨ ਮੈਂ ਆਪਣੀ ਐਸੀ ਸੇਬ ਦੀ ਰੇਹੜੀ ਤੇ ਸੀ ਅਤੇ ਬਲਵਿੰਦਰ ਵੀ ਮੇਰੇ ਨਾਲ ਖੜਾ ਸੀ। ਹਮੇਸ਼ਾ ਦੀ ਤਰ੍ਹਾਂ ਉਹ ਜ਼ਾਲਮ ਪੁਲਿਸ ਵਾਲਾ ਆਇਆ ਅਤੇ ਹਫ਼ਤਾ ਮੰਗਣ ਲੱਗਿਆ। ਉਸ ਦਿਨ ਮੇਰੇ ਕੋਲ ਉਸ ਨੂੰ ਦੇਣ ਲਈ ਪੂਰੇ ਪੈਸੇ ਨਹੀਂ ਸਨ। ਉਸਨੇ ਮੈਨੂੰ ਸਭ ਦੇ ਸਾਹਮਣੇ ਥੱਪੜ ਮਾਰ ਦਿੱਤਾ ਅਤੇ ਮੇਰੀ ਰੇਹੜੀ ਨੂੰ ਲੱਤ ਮਾਰ ਕੇ ਸਾਰੇ ਸੇਬ ਸੜਕ ਤੇ ਖਿਲਾਰ ਦਿੱਤੇ। ਮੇਰਾ ਬੇਟਾ ਇਹ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਿਆ। ਉਹ ਉਸ ਪੁਲਿਸ ਵਾਲੇ ਨੂੰ ਸਮਝਾਉਣ ਲੱਗਾ ਕਿ ਉਹ ਇੱਕ ਗਰੀਬ ਔਰਤ ਤੇ ਹੱਥ ਨਾ ਚੁੱਕੇ, ਉਹ ਮੇਰੀ ਮਾਂ ਹੈ। ਪਰ ਉਸ ਹੰਕਾਰੀ ਪੁਲਿਸ ਵਾਲੇ ਨੇ ਮੇਰੇ ਬੇਟੇ ਨੂੰ ਵੀ ਥੱਪੜ ਮਾਰ ਦਿੱਤਾ। ਬਸ ਫਿਰ ਕੀ ਸੀ, ਮੇਰੇ ਬੇਟੇ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਆਪਣੇ ਅਤੇ ਮੇਰੇ ਉੱਪਰ ਹੋਏ ਜ਼ੁਲਮ ਨੂੰ ਸਹਿ ਨਾ ਸਕਿਆ ਅਤੇ ਉਸਨੇ ਵੀ ਗੁੱਸੇ ਵਿੱਚ ਪੁਲਿਸ ਵਾਲੇ ਨੂੰ ਇੱਕ ਥੱਪੜ ਮਾਰ ਦਿੱਤਾ। ਬਸ ਐਸੇ ਜੁਰਮ ਦੇ ਵਿੱਚ ਕਿ ਉਸਨੇ ਇੱਕ ਪੁਲਿਸ ਵਾਲੇ ਤੇ ਹੱਥ ਚੁੱਕਿਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੂੰ ਬਹੁਤ ਮਾਰਿਆ ਕੁੱਟਿਆ ਅਤੇ ਇੱਕ ਝੂਠਾ ਕੇਸ ਲਗਾ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਮੇਰੇ ਬੇਟੇ ਦਾ IPS ਅਫਸਰ ਬਣਨ ਦਾ ਸੁਪਨਾ, ਉਸ ਦੀ ਪੂਰੀ ਜ਼ਿੰਦਗੀ, ਸਾਰਾ ਕੁਝ ਬਰਬਾਦ ਹੋ ਗਿਆ। ਹੁਣ ਅਰਸ਼ਦੀਪ ਨੂੰ ਪੂਰੀ ਕਹਾਣੀ ਸਮਝ ਆ ਗਈ ਸੀ। ਉਸ ਦੀਆਂ ਅੱਖਾਂ ਦੇ ਵਿੱਚ ਉਸ ਭ੍ਰਿਸ਼ਟ ਅਤੇ ਜ਼ਾਲਮ ਸਿਸਟਮ ਦੇ ਖਿਲਾਫ, ਉਸ ਪੁਲਿਸ ਵਾਲੇ ਦੇ ਖਿਲਾਫ ਗੁੱਸਾ ਸੀ। ਉਹ ਉਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ, ਉਸ ਨੂੰ ਮੁਅੱਤਲ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਣਾ ਚਾਹੁੰਦੀ ਸੀ। ਪਰ ਇੱਕ DM ਹੋਣ ਦੇ ਨਾਤੇ ਉਹ ਜਾਣਦੀ ਸੀ ਵੀ ਕਾਨੂੰਨ ਸਬੂਤ ਤੇ ਚੱਲਦਾ ਹੈ ਅਤੇ ਜੇਕਰ ਉਸਨੇ ਇੱਕ ਵਾਰ ਸਸਪੈਂਡ ਕਰ ਵੀ ਦਿੱਤਾ ਤਾਂ ਕਈ ਦਿਨਾਂ ਬਾਅਦ ਉਸਨੇ ਫਿਰ ਤੋਂ ਵਾਪਸ ਬਹਾਲ ਹੋ ਜਾਣਾ ਹੈ ਅਤੇ ਸਾਰੀ ਮਿਹਨਤ ਬੇਕਾਰ ਜਾਵੇਗੀ। ਉਹਨਾਂ ਕੋਲ ਕੋਈ ਵੀ ਠੋਸ ਸਬੂਤ ਨਹੀਂ ਸਨ। ਅਰਸ਼ਦੀਪ ਨੇ ਕੁਲਵੰਤ ਕੌਰ ਦੇ ਹੱਥਾਂ ਨੂੰ ਫੜਦੇ ਹੋਏ ਕਿਹਾ, ਮਾਤਾ ਜੀ, ਤੁਸੀਂ ਮੇਰੇ ਤੇ ਭਰੋਸਾ ਰੱਖੋ, ਮੈਂ ਤੁਹਾਡੇ ਬੇਟੇ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਰਾਵਾਂਗੀ ਅਤੇ ਉਸ ਹੰਕਾਰੀ ਪੁਲਿਸ ਵਾਲੇ ਨੂੰ ਉਸ ਦੇ ਹਰ ਗੁਨਾਹ ਦੀ ਸਜ਼ਾ ਦਿਵਾਵਾਂਗੀ। ਅਗਲੇ ਦਿਨ ਅਰਸ਼ਦੀਪ ਨੇ ਆਪਣੀ ਗੁਪਤ ਟੀਮ ਨੂੰ ਸਰਗਰਮ ਕੀਤਾ। ਉਸ ਨੇ ਕੁਲਵੰਤ ਕੌਰ ਦੀ ਰੇਹੜੀ ਅਤੇ ਉਸ ਦੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਬੜੇ ਹੀ ਖੁਫੀਆ ਤਰੀਕੇ ਦੇ ਨਾਲ ਹਾਈ ਡੈਫੀਨੇਸ਼ਨ ਕੈਮਰੇ ਅਤੇ ਮਾਈਕ੍ਰੋਫੋਨ ਲਗਾ ਦਿੱਤੇ। ਉਹ ਜਸਵੰਤ ਸਿੰਘ ਪੁਲਿਸ ਵਾਲੇ ਨੂੰ ਰਿਸ਼ਵਤ ਮੰਗਦੇ, ਧਮਕਾਉਂਦੇ ਅਤੇ ਹਿੰਸਾ ਕਰਦੇ ਹੋਏ ਰੰਗੇ ਹੱਥੀਂ ਫੜਨਾ ਚਾਹੁੰਦੀ ਸੀ। ਸਾਰਾ ਕੁਝ ਤਿਆਰ ਸੀ। ਅਰਸ਼ਦੀਪ ਨੇ ਕੁਲਵੰਤ ਕੌਰ ਵਾਂਗ ਹੀ ਇੱਕ ਪੁਰਾਣਾ ਜਿਹਾ ਸਲਵਾਰ ਕਮੀਜ਼ ਪਾਇਆ, ਫਿਰ ਸਿਰ ਤੇ ਚੁੰਨੀ ਲਈ ਅਤੇ ਸੇਬ ਦੀ ਰੇਹੜੀ ਪਿੱਛੇ ਖੜੀ ਹੋ ਗਈ। ਦੁਪਹਿਰ ਦਾ ਸੂਰਜ ਜਿਵੇਂ ਅੱਗ ਵਹਾ ਰਿਹਾ ਸੀ। ਹਿਮਾਚਲ ਦੇ ਵਿੱਚ ਵੀ ਸੋਹਣੀਆਂ ਵਾਦੀਆਂ ਵਿੱਚ ਇੱਕ ਅਜੀਬ ਜਿਹੀ ਤਪਸ਼ ਸੀ ਜੋ ਕਿ ਹਰ ਰੋਜ਼ ਦੇਖਣ ਨੂੰ ਨਹੀਂ ਮਿਲਦੀ। ਅਰਸ਼ਦੀਪ ਨੇ ਜਾਣਬੁੱਝ ਕੇ ਆਪਣੀ ਆਵਾਜ਼ ਵਿੱਚ ਕੰਬਣੀ ਪੈਦਾ ਕਰਦੇ ਹੋਏ ਕਿਹਾ, ਪੈਸੇ ਪੈਸੇ ਤਾਂ ਨਹੀਂ ਹਨ ਸਾਹਿਬ, ਅੱਜ ਬੋਣੀ ਵੀ ਠੀਕ ਤਰ੍ਹਾਂ ਨਹੀਂ ਹੋਈ। ਤੁਸੀਂ ਸੇਬ ਲੈ ਲਵੋ, ਭਾਵੇਂ 10 ਕਿਲੋ ਲੈ ਜਾਓ, ਪਰ ਕਿਰਾਇਆ ਅੱਜ ਮਾਫ ਕਰ ਦਿਓ। ਬਸ ਇੰਨਾ ਕੁ ਸੁਣਨਾ ਸੀ ਕਿ ਜਸਵੰਤ ਸਿੰਘ ਦੇ ਅੰਦਰ ਦਾ ਜਾਨਵਰ ਜਾਗ ਗਿਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਪੈਸੇ ਨਹੀਂ ਹਨ?
ਉਹ ਗਰਜਿਆ, "ਸਾਲੀ, ਮੇਰੇ ਨਾਲ ਜ਼ੁਬਾਨ ਲੜਾਉਂਦੀ ਹੈ? ਜਦੋਂ ਇੱਥੇ ਰੇਹੜੀ ਲਗਾਉਂਦੀ ਹੋ ਤਾਂ ਹਫ਼ਤਾ ਦੇਣਾ ਪਿਓ ਦਾ ਕਰਜ਼ ਹੈ, ਸਮਝੀ?" ਉਸਨੇ ਅੱਗੇ ਵੱਧ ਕੇ ਰੇਹੜੀ ਤੇ ਰੱਖੇ ਪੈਸਿਆਂ ਦੇ ਛੋਟੇ ਜਿਹੇ ਡੱਬੇ ਨੂੰ ਚੁੱਕਿਆ ਅਤੇ ਉਸ ਵਿੱਚ ਪਏ 150 ਦੇ ਨੋਟ ਆਪਣੀ ਜੇਬ ਦੇ ਵਿੱਚ ਤੁੰਨ ਲਏ। "ਸਾਹਿਬ, ਮੇਰੇ ਬੱਚੇ ਦੇ ਦੁੱਧ ਦੇ ਪੈਸੇ ਹਨ, ਰਹਿਮ ਕਰੋ।" ਅਰਸ਼ਦੀਪ ਨੇ ਜਾਣਬੁੱਝ ਕੇ ਮਿੰਨਤਾਂ ਕਰਨ ਦਾ ਨਾਟਕ ਕੀਤਾ। "ਰਹਿਮ?" ਜਸਵੰਤ ਸਿੰਘ ਐਵੇਂ ਹੱਸਿਆ ਜਿਵੇਂ ਉਸਨੇ ਦੁਨੀਆ ਦਾ ਸਭ ਤੋਂ ਮਜ਼ੇਦਾਰ ਚੁਟਕਲਾ ਸੁਣ ਲਿਆ ਹੋਵੇ। "ਰਹਿਮ ਮੈਂ ਆਪਣੀ ਜ਼ਿੰਦਗੀ ਵਿੱਚ ਸਿੱਖਿਆ ਹੀ ਨਹੀਂ।" ਉਸਨੇ ਇੱਕ ਪਲ ਅਰਸ਼ਦੀਪ ਨੂੰ ਘੂਰਿਆ ਅਤੇ ਫਿਰ ਆਪਣੀ ਪੂਰੀ ਤਾਕਤ ਦੇ ਨਾਲ ਰੇਹੜੀ ਤੇ ਅਜਿਹੀ ਲੱਤ ਮਾਰੀ ਕਿ ਪੂਰੀ ਰੇਹੜੀ ਪਲਟ ਗਈ। ਹੁਣ ਅਰਸ਼ਦੀਪ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ। ਉਸਨੇ ਆਪਣੇ ਚਿਹਰੇ ਤੋਂ ਦੁਪੱਟਾ ਹਟਾਇਆ ਅਤੇ ਸਿੱਧੀ ਖੜੀ ਹੋ ਗਈ। ਉਸ ਦੀਆਂ ਅੱਖਾਂ ਦੇ ਵਿੱਚ ਹੁਣ ਡਰ ਦੀ ਜਗ੍ਹਾ ਉਹ ਰੋਹਬ ਸੀ, ਉਹ ਅਧਿਕਾਰ ਸੀ ਜੋ ਕਿ ਇੱਕ ਡਿਪਟੀ ਕਮਿਸ਼ਨਰ ਦੀ ਪਹਿਚਾਣ ਹੁੰਦੀ ਹੈ। ਉਸ ਦੀ ਆਵਾਜ਼ ਵਿੱਚ ਹੁਣ ਕੰਬਣੀ ਨਹੀਂ ਸੀ, ਬਲਕਿ ਬਿਜਲੀ ਦੀ ਕੜਕ ਸੀ। "ਬਸ, ਬਹੁਤ ਹੋ ਗਿਆ ਤੇਰਾ ਜ਼ੁਲਮ। ਤੂੰ ਵਰਦੀ ਦੇ ਨਾਂ ਤੇ ਕਲੰਕ ਹੈ, ਇੱਕ ਗੁੰਡਾ ਹੈ।" ਜਸਵੰਤ ਸਿੰਘ ਇੱਕ ਪਲ ਲਈ ਹੱਕਾ ਬੱਕਾ ਰਹਿ ਗਿਆ। "ਅੱਛਾ, ਹੁਣ ਤੂੰ ਮੈਨੂੰ ਗੁੰਡਾ ਬੋਲੇਂਗੀ?" ਉਹ ਚੀਖਿਆ ਅਤੇ ਅੱਗੇ ਵੱਧ ਕੇ ਉਸਨੇ ਪੂਰੀ ਤਾਕਤ ਦੇ ਨਾਲ ਇੱਕ ਜ਼ੋਰਦਾਰ ਥੱਪੜ ਅਰਸ਼ਦੀਪ ਦੇ ਗੱਲ੍ਹ ਤੇ ਜੜ ਦਿੱਤਾ। "ਹਾਂ, ਹਾਂ, ਮੈਂ ਹਾਂ ਗੁੰਡਾ, ਪੁਲਿਸ ਵਾਲਾ ਗੁੰਡਾ। ਹੁਣ ਦੱਸ, ਤੂੰ ਮੇਰਾ ਕੀ ਵਿਗਾੜ ਲੇਂਗੀ? ਤੇਰੀ ਔਕਾਤ ਕੀ ਹੈ ਮੇਰੇ ਸਾਹਮਣੇ?" ਇਹ ਸਭ ਕੁਝ, ਉਸ ਦਾ ਹਰ ਸ਼ਬਦ, ਹਰ ਹਰਕਤ ਕੈਮਰੇ ਅਤੇ ਮਾਈਕ੍ਰੋਫੋਨਾਂ ਦੇ ਵਿੱਚ ਸਾਫ਼-ਸਾਫ਼ ਕੈਦ ਹੋ ਰਹੀ ਸੀ। "ਤੂੰ ਕਾਨੂੰਨ ਨੂੰ ਆਪਣੀ ਜੇਬ ਵਿੱਚ ਰੱਖਣ ਦੀ ਗੱਲ ਕਰਦਾ ਹੈ ਨਾ?" ਅਰਸ਼ਦੀਪ ਨੇ ਆਪਣੀ ਗੱਲ ਸਹਿਲਾਉਂਦੇ ਹੋਏ ਕਿਹਾ। "ਅੱਜ ਤੋਂ ਮੈਂ ਤੈਨੂੰ ਦੱਸਾਂਗੀ ਵੀ ਕਾਨੂੰਨ ਦੀ ਅਸਲੀ ਜਗ੍ਹਾ ਕਿੱਥੇ ਹੈ।" ਜਸਵੰਤ ਸਿੰਘ ਪਾਗਲ ਹੋ ਗਿਆ। ਉਸਨੇ ਅਰਸ਼ਦੀਪ ਦੇ ਵਾਲ ਫੜੇ ਅਤੇ ਉਸ ਨੂੰ ਜਾਨਵਰਾਂ ਦੇ ਵਾਂਗ ਘਸੀਟਦੇ ਹੋਏ ਪੁਲਿਸ ਸਟੇਸ਼ਨ ਵੱਲ ਲਿਜਾਣ ਲੱਗਾ। "ਚੱਲ, ਮੈਂ ਹੀ ਤੈਨੂੰ ਪਹੁੰਚਾਣਾ ਹਵਾਲਾਤ ਦੇ ਵਿੱਚ, ਉੱਥੇ ਤੇਰੀ ਸਾਰੀ ਹੇਕੜੀ ਕੱਢਦਾ ਹਾਂ।" ਸਟੇਸ਼ਨ ਪਹੁੰਚ ਕੇ ਜਸਵੰਤ ਸਿੰਘ ਨੇ ਉਸ ਨੂੰ ਸਿੱਧਾ ਲੌਕਅਪ ਦੇ ਵਿੱਚ ਸੁੱਟਿਆ ਅਤੇ ਬਾਹਰੋਂ ਤਾਲਾ ਲਗਾ ਦਿੱਤਾ। ਉਹ ਆਪਣੀ ਜਿੱਤ ਤੇ ਮੁਸਕਰਾਇਆ ਅਤੇ ਆਪਣੇ ਦਫ਼ਤਰ ਦੇ ਵਿੱਚ ਜਾ ਕੇ ਕੁਰਸੀ ਤੇ ਬੈਠ ਗਿਆ, ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸਨੇ ਆਪਣੀ ਬਰਬਾਦੀ ਦੇ ਦਸਤਾਵੇਜ਼ ਤੇ ਖੁਦ ਹੀ ਮੋਹਰ ਲਗਾ ਦਿੱਤੀ ਸੀ। ਜਸਵੰਤ ਸਿੰਘ ਅਜੇ ਆਪਣੀ ਕੁਰਸੀ ਤੇ ਬੈਠ ਕੇ ਮੁੱਛਾਂ ਤੇ ਤਾਅ ਦੇ ਰਿਹਾ ਸੀ ਕਿ ਅਚਾਨਕ ਪੁਲਿਸ ਸਟੇਸ਼ਨ ਦੇ ਬਾਹਰ ਇੱਕ ਨਾਲ ਕਈ ਗੱਡੀਆਂ ਦੇ ਬ੍ਰੇਕ ਲੱਗਣ ਦੀਆਂ ਤਿੱਖੀਆਂ ਆਵਾਜ਼ਾਂ ਆਈਆਂ। ਦਰਵਾਜ਼ੇ ਜ਼ੋਰ-ਜ਼ੋਰ ਨਾਲ ਖੁੱਲ੍ਹੇ ਅਤੇ ਬੰਦ ਹੋਏ। ਇਸ ਤੋਂ ਪਹਿਲਾਂ ਕਿ ਜਸਵੰਤ ਸਿੰਘ ਕੁਝ ਸਮਝ ਪਾਉਂਦਾ, ਸਟੇਸ਼ਨ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਜ਼ਿਲ੍ਹੇ ਦਾ ਐਸਪੀ ਵਰਮਾ ਆਪਣੀ ਪੂਰੀ ਵਰਦੀ ਦੇ ਵਿੱਚ ਇੱਕ ਤੂਫਾਨ ਵਾਂਗ ਅੰਦਰ ਦਾਖਲ ਹੋਏ। ਉਹਨਾਂ ਦੇ ਪਿੱਛੇ ਡੀਐਸਪੀ, ਐਸਐਚਓ ਅਤੇ ਭਾਰੀ ਗਿਣਤੀ ਦੇ ਵਿੱਚ ਕਮਾਂਡੋ ਸਨ। ਸਟੇਸ਼ਨ ਦੇ ਵਿੱਚ ਮੌਜੂਦ ਹਰ ਸਿਪਾਹੀ ਆਪਣੀ ਜਗ੍ਹਾ ਤੇ ਚੌਕਸ ਹੋ ਕੇ ਖੜਾ ਹੋ ਗਿਆ। ਐਸਪੀ ਸਾਹਿਬ ਦੀਆਂ ਅੱਖਾਂ ਦੇ ਵਿੱਚ ਅਜਿਹੀ ਅੱਗ ਸੀ ਜਿਸ ਨੂੰ ਦੇਖ ਕੇ ਜਸਵੰਤ ਸਿੰਘ ਦਾ ਕਲੇਜਾ ਮੂੰਹ ਵਿੱਚ ਆ ਗਿਆ। ਐਸਪੀ ਵਰਮਾ ਨੇ ਪੂਰੇ ਸਟੇਸ਼ਨ ਤੇ ਨਜ਼ਰ ਦੌੜਾਈ ਅਤੇ ਗਰਜੇ, "ਡਿਪਟੀ ਕਮਿਸ਼ਨਰ ਸਾਹਿਬਾ ਕਿੱਥੇ ਹਨ?" ਇਹ ਸ਼ਬਦ ਜਸਵੰਤ ਸਿੰਘ ਦੇ ਕੰਨਾਂ ਵਿੱਚ ਪਿਘਲੇ ਹੋਏ ਸ਼ੀਸ਼ੇ ਵਾਂਗ ਉਤਰੇ। "DM ਸਾਹਿਬ? ਇੱਥੇ ਕੌਣ ਹੈ? ਇੱਥੇ ਕੋਈ DM ਸਾਹਿਬ ਨਹੀਂ ਹੈ।" ਉਸ ਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ। "ਉਹ ਮੈਂ ਪੁੱਛਿਆ DM Arshdeep Kaur ਕਿੱਥੇ ਹੈ?" ਐਸਪੀ ਵਰਮਾ ਇਸ ਵਾਰ ਜ਼ੋਰ ਨਾਲ ਚੀਕੇ। ਇੱਕ ਹੌਲਦਾਰ ਨੇ ਕੰਬਦੇ ਹੋਏ ਹੱਥਾਂ ਨਾਲ ਇੱਕ ਲੌਕਅਪ ਦੇ ਵੱਲ ਇਸ਼ਾਰਾ ਕੀਤਾ। ਐਸਪੀ ਵਰਮਾ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਅਤੇ ਉਹਨਾਂ ਨੇ ਹੌਲਦਾਰ ਨੂੰ ਅਜਿਹੀਆਂ ਨਜ਼ਰਾਂ ਨਾਲ ਦੇਖਿਆ ਕਿ ਉਹ ਉੱਥੇ ਹੀ ਪਸੀਨੇ ਪਸੀਨੇ ਹੋ ਗਿਆ। "ਤਾਲਾ ਖੋਲੋ ਹੁਣੇ!" ਇੱਕ ਸਿਪਾਹੀ ਭੱਜਿਆ ਅਤੇ ਕੰਬਦੇ ਹੱਥਾਂ ਨਾਲ ਲੌਕਅਪ ਦਾ ਤਾਲਾ ਖੋਲ੍ਹਿਆ। ਜਸਵੰਤ ਸਿੰਘ, ਜੋ ਹੁਣ ਤੱਕ ਮੂਰਤੀ ਬਣ ਕੇ ਖੜਾ ਸੀ, ਹਕੀਕਤ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਔਰਤ, ਉਹ ਸੇਬ ਵਾਲੀ, DM ਸਾਹਿਬਾ, ਇਹ ਨਹੀਂ ਹੋ ਸਕਦਾ। ਜਿਵੇਂ ਹੀ ਲੌਕਅਪ ਦਾ ਦਰਵਾਜ਼ਾ ਖੁੱਲਿਆ, ਐਸਪੀ ਵਰਮਾ ਖੁਦ ਅੱਗੇ ਵਧੇ ਅਤੇ ਅਰਸ਼ਦੀਪ ਦੇ ਸਾਹਮਣੇ ਜਾ ਕੇ ਪੂਰੀ ਦ੍ਰਿੜਤਾ ਨਾਲ ਸਲੂਟ ਕੀਤਾ। "I am sorry madam, ਸਾਨੂੰ ਆਉਣ ਦੇ ਵਿੱਚ ਥੋੜੀ ਦੇਰ ਹੋ ਗਈ।" ਅਰਸ਼ਦੀਪ ਸ਼ਾਂਤੀ ਨਾਲ ਬਾਹਰ ਨਿਕਲੇ। ਉਸ ਦੇ ਗੱਲ੍ਹ ਤੇ ਅਜੇ ਵੀ ਉਂਗਲਾਂ ਦੇ ਉਹ ਲਾਲ ਨਿਸ਼ਾਨ ਸਨ, ਵਾਲ ਖਿਲਰੇ ਹੋਏ ਸਨ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਸੀਮ ਸ਼ਕਤੀ ਸੀ। ਉਸ ਨੇ ਐਸਪੀ ਵੱਲ ਦੇਖਿਆ ਅਤੇ ਸਿਰਫ ਇੰਨਾ ਕਿਹਾ, "ਵਰਮਾ ਜੀ, ਮੁਜਰਮ ਤੁਹਾਡੇ ਸਾਹਮਣੇ ਖੜਾ ਹੈ।" ਸਭ ਦੀਆਂ ਨਜ਼ਰਾਂ ਜਸਵੰਤ ਸਿੰਘ ਤੇ ਡਿੱਗੀਆਂ। ਉਸ ਦਾ ਰੰਗ ਸਫੇਦ ਪੈ ਚੁੱਕਿਆ ਸੀ, ਸਰੀਰ ਐਵੇਂ ਕੰਬ ਰਿਹਾ ਸੀ ਜਿਵੇਂ ਉਸ ਨੂੰ ਮਲੇਰੀਆ ਹੋ ਗਿਆ ਹੋਵੇ। ਅਗਲੇ ਹੀ ਪਲ ਦੋ ਕਮਾਂਡੋ ਅੱਗੇ ਵਧੇ ਅਤੇ ਉਸ ਦੀ ਗੁੱਟ ਵਿੱਚ ਠੰਡੀਆਂ ਭਾਰੀਆਂ ਹੱਥਕੜੀਆਂ ਪਾ ਦਿੱਤੀਆਂ। ਹੱਥਕੜੀ ਦੀ ਖਣਕ ਪੂਰੇ ਸਟੇਸ਼ਨ ਦੇ ਵਿੱਚ ਗੂੰਜੀ ਅਤੇ ਇਹ ਜਸਵੰਤ ਸਿੰਘ ਦੇ ਜੁਰਮ ਦੇ ਰਾਜ ਦਾ ਅੰਤ ਦਾ ਐਲਾਨ ਸੀ। ਇਹ ਕੀ ਕਰ ਰਹੇ ਹੋ ਸਾਹਿਬ? ਮੈਡਮ, ਮੇਰੇ ਤੋਂ ਗਲਤੀ ਹੋ ਗਈ। ਜਸਵੰਤ ਸਿੰਘ ਦੀ ਜ਼ੁਬਾਨ ਲੜਖੜਾਉਣ ਲੱਗੀ। ਉਹ ਜ਼ਮੀਨ ਤੇ ਡਿੱਗ ਪਿਆ। ਅਰਸ਼ਦੀਪ ਦੇ ਪੈਰਾਂ ਨੂੰ ਫੜਨ ਦੀ ਕੋਸ਼ਿਸ਼ ਕਰਨ ਲੱਗਾ। "ਮੈਨੂੰ ਮਾਫ ਕਰ ਦਿਓ ਮੈਡਮ, ਮੇਰੇ ਬੱਚੇ ਹਨ, ਮੇਰਾ ਪਰਿਵਾਰ ਹੈ।" ਅਰਸ਼ਦੀਪ ਨੇ ਨਫ਼ਰਤ ਨਾਲ ਆਪਣੀਆਂ ਨਜ਼ਰਾਂ ਫੇਰ ਲਈਆਂ। ਉਹ ਝੁਕੀ ਅਤੇ ਜਸਵੰਤ ਦੇ ਕੰਨ ਦੇ ਕੋਲ ਹੌਲੀ ਜਿਹੀ ਸਪਸ਼ਟ ਸ਼ਬਦਾਂ ਵਿੱਚ ਬੋਲੀ, "ਜਦੋਂ ਤੂੰ ਕੁਲਵੰਤ ਕੌਰ ਵਰਗੀਆਂ ਗਰੀਬ ਔਰਤਾਂ ਨੂੰ ਸਤਾਉਂਦਾ ਸੀ, ਉਹਨਾਂ ਦੇ ਬੱਚਿਆਂ ਦੇ ਦੁੱਧ ਦੇ ਪੈਸੇ ਖੋਹ ਲੈਂਦਾ ਸੀ, ਉਦੋਂ ਤੈਨੂੰ ਉਹਨਾਂ ਦੇ ਪਰਿਵਾਰ ਦੀ ਯਾਦ ਨਹੀਂ ਆਈ? ਜਦੋਂ ਤੂੰ ਬਲਵਿੰਦਰ ਵਰਗੇ ਬੇਕਸੂਰ ਨੌਜਵਾਨਾਂ ਦਾ ਭਵਿੱਖ ਬਰਬਾਦ ਕਰ ਰਿਹਾ ਸੀ, ਉਦੋਂ ਤੈਨੂੰ ਕਾਨੂੰਨ ਕਿਉਂ ਨਹੀਂ ਯਾਦ ਆਇਆ? ਕਾਨੂੰਨ ਨੂੰ ਆਪਣੀ ਜੇਬ ਵਿੱਚ ਰੱਖਦਾ ਸੀ ਨਾ ਤੂੰ?" ਅਰਸ਼ਦੀਪ ਨੇ ਉਸ ਨੂੰ ਹੀ ਕਹੀ ਗੱਲ ਉਸ ਨੂੰ ਯਾਦ ਕਰਵਾਈ। "ਹੁਣ ਉਸੇ ਕਾਨੂੰਨ ਦੀਆਂ ਸਲਾਖਾਂ ਪਿੱਛੇ ਆਪਣੀ ਬਾਕੀ ਜ਼ਿੰਦਗੀ ਗੁਜ਼ਾਰ।" ਜਸਵੰਤ ਸਿੰਘ ਫੁੱਟ-ਫੁੱਟ ਕੇ ਰੋਣ ਲੱਗਾ, ਪਰ ਹੁਣ ਉਸ ਦੀ ਕਿਸੇ ਨੂੰ ਪਰਵਾਹ ਨਹੀਂ ਸੀ। ਜਸਵੰਤ ਸਿੰਘ ਦੇ ਅਧਿਆਇ ਨੂੰ ਬੰਦ ਕਰਨ ਤੋਂ ਬਾਅਦ ਅਰਸ਼ਦੀਪ ਦਾ ਪਹਿਲਾ ਕੰਮ ਸੀ ਬਲਵਿੰਦਰ ਨੂੰ ਆਜ਼ਾਦ ਕਰਾਉਣਾ। ਉਸਨੇ ਰਾਤ ਵਿੱਚ ਹੀ ਸਾਰੇ ਕਾਨੂੰਨੀ ਕਾਗਜ਼ਾਤ ਤਿਆਰ ਕਰਵਾਏ ਅਤੇ ਅਗਲੀ ਸਵੇਰ ਖੁਦ ਜ਼ਿਲ੍ਹਾ ਜੇਲ੍ਹ ਪਹੁੰਚੀ। ਜੇਲ੍ਹ ਦਾ ਮਾਹੌਲ ਘੁੱਟਿਆ ਹੋਇਆ ਅਤੇ ਨਿਰਾਸ਼ਾਜਨਕ ਸੀ। ਕੁਝ ਦੇਰ ਬਾਅਦ ਇੱਕ ਪਤਲਾ, ਡਰਿਆ ਹੋਇਆ ਨੌਜਵਾਨ ਸਾਹਮਣੇ ਲਿਆਂਦਾ ਗਿਆ। ਉਸ ਦੀ ਦਾੜ੍ਹੀ ਵਧੀ ਹੋਈ ਸੀ, ਅੱਖਾਂ ਦੇ ਹੇਠਾਂ ਡੂੰਘੇ ਕਾਲੇ ਟੋਏ ਸਨ ਅਤੇ ਚਾਲ ਦੇ ਵਿੱਚ ਉਹ ਆਤਮ ਵਿਸ਼ਵਾਸ ਨਹੀਂ ਸੀ ਜੋ ਕਿ ਇੱਕ ਨੌਜਵਾਨ ਮੁੰਡੇ ਦੇ ਵਿੱਚ ਹੋਣਾ ਚਾਹੀਦਾ ਹੈ। ਇਹ ਬਲਵਿੰਦਰ ਸੀ। ਉਸਨੇ ਸਾਹਮਣੇ ਬੈਠੀ ਇੱਕ ਸਧਾਰਨ ਜਿਹਾ ਸੂਟ ਪਾਈ ਔਰਤ ਨੂੰ ਦੇਖਿਆ ਅਤੇ ਸਮਝ ਨਹੀਂ ਸਕਿਆ ਕਿ ਉਸ ਨੂੰ ਕਿਉਂ ਬੁਲਾਇਆ ਗਿਆ ਹੈ। ਉਸਨੇ ਝਿਜਕਦੇ ਹੋਏ ਪੁੱਛਿਆ, ਤੁਸੀਂ ਕੌਣ ਹੋ?" "ਮੇਰਾ ਨਾਮ ਅਰਸ਼ਦੀਪ ਹੈ," ਉਸਨੇ ਨਰਮੀ ਨਾਲ ਕਿਹਾ। "ਤੁਹਾਡੀ ਰਿਹਾਈ ਦੇ ਕਾਗਜ਼ਾਤ ਆਏ ਹਨ, ਤੁਸੀਂ ਆਜ਼ਾਦ ਹੋ।" ਬਲਵਿੰਦਰ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਆਜ਼ਾਦ ਕਿਵੇਂ? ਕਿਸ ਨੇ ਕੀਤਾ ਇਹ ਸਭ? ਉਸ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਨਾਲੋਂ ਜ਼ਿਆਦਾ ਹੈਰਾਨੀ ਅਤੇ ਅਵਿਸ਼ਵਾਸ ਸੀ। ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਕਾਨੂੰਨੀ ਪ੍ਰਕਿਰਿਆ ਪੂਰੀ ਹੋਣ ਵਿੱਚ ਇੱਕ ਘੰਟਾ ਲੱਗਿਆ। ਇਸ ਇੱਕ ਘੰਟੇ ਦੇ ਵਿੱਚ ਬਲਵਿੰਦਰ ਬਸ ਚੁੱਪਚਾਪ ਅਰਸ਼ਦੀਪ ਨੂੰ ਦੇਖਦਾ ਰਿਹਾ। ਜਦੋਂ ਉਹ ਜੇਲ੍ਹ ਦੇ ਵੱਡੇ ਜਿਹੇ ਗੇਟ ਤੋਂ ਬਾਹਰ ਨਿਕਲਿਆ ਤਾਂ ਕਈ ਮਹੀਨਿਆਂ ਬਾਅਦ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਿਹਾ ਸੀ। ਬਾਹਰ ਅਰਸ਼ਦੀਪ ਦੀ ਸਰਕਾਰੀ ਗੱਡੀ ਖੜ੍ਹੀ ਸੀ। ਅਰਸ਼ਦੀਪ ਨੇ ਕਿਹਾ, "ਬੈਠੋ, ਤੁਹਾਡੀ ਮਾਤਾ ਤੁਹਾਡਾ ਇੰਤਜ਼ਾਰ ਕਰ ਰਹੀ ਹੈ।" ਰਸਤੇ ਪਰ ਦੋਹਾਂ ਦੇ ਵਿਚਕਾਰ ਇੱਕ ਖਾਮੋਸ਼ ਜਿਹੀ ਕੰਧ ਬਣ ਗਈ ਸੀ। ਉਹ ਅਰਸ਼ਦੀਪ ਨੇ ਤੋੜੀ ਜਦੋਂ ਕਿਹਾ, "ਤੁਹਾਡਾ ਸੁਪਨਾ ਆਈਪੀਐਸ ਬਣਨ ਦਾ ਹੈ ਨਾ? ਹੁਣ ਤੁਸੀਂ ਆਈਪੀਐਸ ਬਣ ਸਕਦੇ ਹੋ।" ਅੱਗੋਂ ਬਲਵਿੰਦਰ ਨੇ ਕੌੜੀ ਮੁਸਕਾਨ ਨਾਲ ਅਰਸ਼ਦੀਪ ਵੱਲ ਦੇਖਿਆ। ਉਹ ਕਹਿੰਦਾ, "ਹੁਣ ਨਹੀਂ ਮੈਡਮ, ਹੁਣ ਇਹ ਦਾਗ ਜੇਲ੍ਹ ਦਾ, ਇਹ ਮੇਰੇ ਤੇ ਲੱਗ ਚੁੱਕਿਆ ਹੈ। ਇਹ ਦਾਗ ਮੇਰੇ ਨਾਲ ਜ਼ਿੰਦਗੀ ਭਰ ਰਹੇਗਾ। ਕੌਣ ਦੇਵੇਗਾ ਇੱਕ ਕੈਦੀ ਨੂੰ ਆਈਪੀਐਸ ਬਣਨ ਦਾ ਮੌਕਾ?" ਅਰਸ਼ਦੀਪ ਨੇ ਦ੍ਰਿੜਤਾ ਨਾਲ ਕਿਹਾ, "ਜੇ ਦਾਗ ਕਿਸੇ ਹੋਰ ਨੇ ਲਗਾਇਆ ਹੋਵੇ ਤਾਂ ਉਸ ਨੂੰ ਧੋਇਆ ਵੀ ਜਾ ਸਕਦਾ ਹੈ, ਗੱਡੀ ਕੁਲਵੰਤ ਕੌਰ ਦੀ ਬਸਤੀ ਦੇ ਬਾਹਰ ਰੁਕੀ। ਜਿਵੇਂ ਹੀ ਕੁਲਵੰਤ ਕੌਰ ਨੇ ਆਪਣੇ ਬੇਟੇ ਨੂੰ ਦੇਖਿਆ, "ਉਹ ਮੇਰਾ ਬੱਚਾ," ਉਹ ਕਹਿ ਕੇ ਦੌੜ ਪਈ। ਮਾਂ ਬੇਟੀ ਦਾ ਉਹ ਮਿਲਣ ਅਜਿਹਾ ਸੀ ਵੀ ਪੱਥਰ ਦਿਲ ਵੀ ਪਿਘਲ ਜਾਵੇ। ਪੂਰੀ ਬਸਤੀ ਇਕੱਠੀ ਹੋ ਗਈ। ਉਦੋਂ ਹੀ ਮੁਹੱਲੇ ਦੇ ਇੱਕ ਮੁੰਡੇ ਨੇ ਅਰਸ਼ਦੀਪ ਨੂੰ ਪਛਾਣ ਲਿਆ। ਉਸਨੇ ਕਿਤੇ ਅਖਬਾਰ ਦੇ ਵਿੱਚ ਉਸ ਦੀ ਤਸਵੀਰ ਦੇਖੀ ਸੀ। ਇਹ ਤਾਂ ਸਾਡੀ DM ਸਾਹਿਬਾ ਹਨ," ਉਸਨੇ ਜ਼ੋਰ ਨਾਲ ਕਿਹਾ। ਇੱਕ ਪਲ ਨੂੰ ਸੁੰਨਸਾਨ ਛਾ ਗਿਆ। ਸਾਰੇ ਲੋਕ ਹੈਰਾਨ ਸਨ। ਕੁਲਵੰਤ ਕੌਰ ਅਤੇ ਬਲਵਿੰਦਰ ਨੇ ਅਵਿਸ਼ਵਾਸ ਨਾਲ ਅਰਸ਼ਦੀਪ ਵੱਲ ਦੇਖਿਆ। ਸੇਬ ਵੇਚਣ ਵਾਲੀ ਉਹ ਆਮ ਜਿਹੀ ਔਰਤ ਜ਼ਿਲ੍ਹੇ ਦੀ ਸਭ ਤੋਂ ਵੱਡੀ ਅਫਸਰ ਸੀ। ਬਲਵਿੰਦਰ ਨੂੰ ਹੁਣ ਸਾਰਾ ਕੁਝ ਸਮਝ ਵਿੱਚ ਆ ਰਿਹਾ ਸੀ। ਉਹ ਅਰਸ਼ਦੀਪ ਦੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਗਿਆ। "ਮੈਡਮ, ਮੈਂ ਤੁਹਾਡਾ ਇਹ ਅਹਿਸਾਨ ਕਿਵੇਂ ਚੁਕਾਵਾਂਗਾ?" ਅਰਸ਼ਦੀਪ ਨੇ ਉਸ ਤੇ ਜੁੜੇ ਹੋਏ ਹੱਥ ਫੜ ਲਏ। "ਅਹਿਸਾਨ ਨਹੀਂ ਬਲਵਿੰਦਰ, ਇਹ ਤਾਂ ਮੇਰਾ ਫਰਜ਼ ਸੀ ਅਤੇ ਜੇ ਤੁਸੀਂ ਸੱਚਮੁੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਆਪਣੇ ਉਸ ਸੁਪਨੇ ਨੂੰ ਪੂਰਾ ਕਰੋ। IPS ਅਫਸਰ ਬਣ ਕੇ ਦਿਖਾਓ। ਇਹੀ ਮੇਰੀ ਅਸਲੀ ਮਦਦ ਹੋਵੇਗੀ। ਉਸ ਦਿਨ ਬਲਵਿੰਦਰ ਦੀਆਂ ਅੱਖਾਂ ਦੇ ਵਿੱਚ ਉਮੀਦ ਦੀ ਉਹ ਲਾਟ ਫਿਰ ਤੋਂ ਬਲ ਉੱਠੀ ਜਿਸ ਨੂੰ ਜਸਵੰਤ ਸਿੰਘ ਨੇ ਬੁਝਾ ਦਿੱਤਾ ਸੀ। ਉਸ ਨੂੰ ਇੱਕ ਨਵਾਂ ਮਕਸਦ ਮਿਲ ਗਿਆ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਵੀ ਸਮਾਜ ਉਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਸੀ। ਅਜਿਹੇ ਵਿੱਚ ਅਰਸ਼ਦੀਪ ਉਸ ਲਈ ਇੱਕ ਗੁਰੂ ਬਣ ਕੇ ਸਾਹਮਣੇ ਆਈ। ਉਸਨੇ ਬਲਵਿੰਦਰ ਤੇ ਲੱਗੇ ਸਾਰੇ ਝੂਠੇ ਕੇਸਾਂ ਨੂੰ ਕਾਨੂੰਨੀ ਤੌਰ ਤੇ ਬਿਲਕੁਲ ਖਤਮ ਕਰਵਾਇਆ। ਉਹ ਖੁਦ ਰਾਤਾਂ ਨੂੰ ਜਾ ਕੇ ਉਸ ਲਈ ਨੋਟਸ ਬਣਾਉਂਦੀ ਅਤੇ ਹਰ ਹਫ਼ਤੇ ਉਸ ਨੂੰ ਮਿਲਣ ਦੇ ਲਈ ਉਸ ਦੀ ਬਸਤੀ ਜਾਇਆ ਕਰਦੀ ਸੀ ਤਾਂ ਕਿ ਉਸ ਦੀ ਪੜ੍ਹਾਈ ਦਾ ਜਾਇਜ਼ਾ ਲੈ ਸਕੇ। ਹੌਲੀ-ਹੌਲੀ ਅਰਸ਼ਦੀਪ ਦੀ ਇਹ ਯਾਤਰਾਵਾਂ ਸਿਰਫ ਇੱਕ ਅਫਸਰ ਦੀ ਮਦਦ ਨਹੀਂ ਰਹਿ ਗਈਆਂ ਸਨ, ਇਹ ਇੱਕ ਨਿੱਜੀ ਜੁੜਾਅ ਬਣ ਚੁੱਕੀਆਂ ਸਨ। ਉਹਨਾਂ ਨੂੰ ਬਲਵਿੰਦਰ ਦੀਆਂ ਅੱਖਾਂ ਵਿੱਚ ਉਹ ਜਨੂੰਨ, ਉਹ ਇਮਾਨਦਾਰੀ ਅਤੇ ਉਹ ਲਚਕੀਲਾਪਨ ਦਿਖਦਾ ਸੀ ਜਿਸ ਦੀ ਉਹ ਕਾਇਲ ਹੋ ਗਈ। ਦੂਜੇ ਪਾਸੇ ਬਲਵਿੰਦਰ ਲਈ ਅਰਸ਼ਦੀਪ ਹੁਣ ਸਿਰਫ ਇੱਕ DM ਨਹੀਂ ਸੀ, ਉਹ ਇੱਕ ਫਰਿਸ਼ਤਾ ਸੀ, ਇੱਕ ਪ੍ਰੇਰਣਾ ਸੀ। ਉਹ ਉਸ ਦੀ ਬੁੱਧੀਮੱਤਾ, ਉਸ ਦੇ ਸਾਹਸ ਅਤੇ ਉਸ ਦੀ ਦਿਆਲਤਾ ਦਾ ਕਾਇਲ ਹੁੰਦਾ ਜਾ ਰਿਹਾ ਸੀ। ਇਹ ਸਿਰਫ ਧੰਨਵਾਦ ਨਹੀਂ ਸੀ, ਉਹ ਇਸ ਤੋਂ ਕਿਤੇ ਜ਼ਿਆਦਾ ਸੀ। ਇੱਕ ਡੂੰਘਾ ਸਤਿਕਾਰ ਸੀ ਜੋ ਕਿ ਹੌਲੀ-ਹੌਲੀ ਇੱਕ ਅਣਕਹੇ ਪ੍ਰੇਮ ਦੇ ਵਿੱਚ ਬਦਲ ਰਿਹਾ ਸੀ। ਪਰ ਇਹ ਸਭ ਆਸਾਨ ਨਹੀਂ ਸੀ। ਅਰਸ਼ਦੀਪ ਦੇ ਆਪਣੇ ਦਫ਼ਤਰ ਦੇ ਵਿੱਚ ਕਾਨਾਫੂਸੀ ਸ਼ੁਰੂ ਹੋ ਗਈ। DM ਸਾਹਿਬਾ ਉਸ ਮੁੰਡੇ ਵਿੱਚ ਕੁਝ ਜ਼ਿਆਦਾ ਹੀ ਦਿਲਚਸਪੀ ਲੈ ਰਹੇ ਹਨ। ਇਹ ਗੱਲਾਂ ਅਰਸ਼ਦੀਪ ਤੱਕ ਵੀ ਪਹੁੰਚਦੀਆਂ ਅਤੇ ਉਸ ਨੂੰ ਦੁੱਖ ਹੁੰਦਾ। ਉਹ ਜਾਣਦੀ ਸੀ ਵੀ ਸਮਾਜ ਇੱਕ ਔਰਤ ਅਤੇ ਮਰਦ ਦੇ ਰਿਸ਼ਤੇ ਨੂੰ ਦੋਸਤੀ ਜਾਂ ਗੁਰੂ ਚੇਲੇ ਦੇ ਰਿਸ਼ਤੇ ਤੋਂ ਜ਼ਿਆਦਾ ਕੁਝ ਹੋਰ ਹੀ ਸਮਝਦੀ ਹੈ। ਕਈ ਸਾਲਾਂ ਦੀ ਅਣਥੱਕ ਮਿਹਨਤ ਤੋਂ ਬਾਅਦ ਉਹ ਦਿਨ ਆ ਗਿਆ ਜਦੋਂ UPSC ਦਾ ਨਤੀਜਾ ਐਲਾਨਿਆ ਗਿਆ। ਬਲਵਿੰਦਰ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸਨੇ ਇੱਕ ਇੰਟਰਨੈਟ ਕੈਫੇ ਦੇ ਵਿੱਚ ਜਾ ਕੇ ਕੰਬਦੇ ਹੋਏ ਹੱਥਾਂ ਨਾਲ ਆਪਣਾ ਰੋਲ ਨੰਬਰ ਪਾਇਆ। ਸਕਰੀਨ ਤੇ ਨਾਵਾਂ ਦੀ ਲਿਸਟ ਲੋਡ ਹੋ ਰਹੀ ਸੀ ਅਤੇ ਫਿਰ ਉਸਨੇ ਆਪਣਾ ਨਾਂ ਦੇਖਿਆ, ਬਲਵਿੰਦਰ ਸਿੰਘ, ਆਲ ਇੰਡੀਆ ਰੈਂਕ 112। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸਨੇ ਸਭ ਤੋਂ ਪਹਿਲਾਂ ਫੋਨ ਅਰਸ਼ਦੀਪ ਨੂੰ ਕੀਤਾ। "ਮੈਡਮ, ਮੈਡਮ, ਹੋ ਗਿਆ।" ਉਸ ਦੀ ਆਵਾਜ਼ ਕੰਬ ਰਹੀ ਸੀ। ਦੂਜੇ ਪਾਸੇ ਤੋਂ ਅਰਸ਼ਦੀਪ ਦੀ ਆਵਾਜ਼ ਆਈ ਜੋ ਖੁਸ਼ੀ ਅਤੇ ਮਾਣ ਨਾਲ ਕੰਬ ਰਹੀ ਸੀ। "ਮੈਨੂੰ ਪਤਾ ਸੀ ਬਲਵਿੰਦਰ, ਮੈਨੂੰ ਪਤਾ ਸੀ ਬਲਵਿੰਦਰ, ਮੈਨੂੰ ਪਤਾ ਸੀ ਤੁਸੀਂ ਕਰ ਲਵੋਗੇ। ਵਧਾਈ ਹੋਵੇ, IPS ਅਫਸਰ।" ਟ੍ਰੇਨਿੰਗ ਲਈ ਮਸੂਰੀ ਜਾਣ ਤੋਂ ਪਹਿਲਾਂ ਬਲਵਿੰਦਰ ਆਖਰੀ ਵਾਰ ਅਰਸ਼ਦੀਪ ਨੂੰ ਮਿਲਣ ਉਸ ਦੇ ਬੰਗਲੇ ਤੇ ਗਿਆ। "ਮੈਡਮ, ਮੈਂ ਨਹੀਂ ਜਾਣਦਾ ਕਿ ਕਿਹੜੇ ਸ਼ਬਦਾਂ ਦੇ ਵਿੱਚ ਤੁਹਾਡਾ ਸ਼ੁਕਰੀਆ ਅਦਾ ਕਰਾਂ। ਉਸਨੇ ਕਿਹਾ, ਤੁਸੀਂ ਮੈਨੂੰ ਸਿਰਫ ਇੱਕ ਸੁਪਨਾ ਨਹੀਂ ਮੋੜਿਆ, ਤੁਸੀਂ ਮੈਨੂੰ ਜ਼ਿੰਦਗੀ ਦਿੱਤੀ ਹੈ। ਨਹੀਂ ਮੈਡਮ, ਬਲਵਿੰਦਰ ਨੇ ਹਿੰਮਤ ਜੁਟਾਈ। ਅੱਜ ਉਹ ਆਪਣੇ ਦਿਲ ਦੀ ਗੱਲ ਕਰਨਾ ਚਾਹੁੰਦਾ ਸੀ। ਤੁਸੀਂ ਮੈਨੂੰ ਉਸ ਹਨੇਰੇ ਵਿੱਚੋਂ ਕੱਢਿਆ। ਇਹਨਾਂ 2 ਸਾਲਾਂ ਦੇ ਵਿੱਚ ਮੈਂ ਸਿਰਫ ਕਿਤਾਬਾਂ ਨਹੀਂ ਪੜ੍ਹੀਆਂ, ਮੈਂ ਤੁਹਾਨੂੰ ਪੜ੍ਹਿਆ ਹੈ, ਮੈਂ ਇਨਸਾਨੀਅਤ ਸਿੱਖੀ ਹੈ। ਮੈਡਮ, ਮੈਂ ਜਾਣਦਾ ਹਾਂ ਕਿ ਮੈਂ ਕੌਣ ਹਾਂ ਅਤੇ ਤੁਸੀਂ ਕੌਣ ਹੋ। ਸਾਡਾ ਕੋਈ ਮੇਲ ਨਹੀਂ ਹੈ। ਮੈਂ ਤੁਹਾਨੂੰ ਆਪਣੇ ਦਿਲ ਦੇ ਵਿੱਚ ਇੱਕ ਗੁਰੂ ਤੋਂ ਕਿਤੇ ਜ਼ਿਆਦਾ ਮੰਨਦਾ ਹਾਂ। ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਆਪਣੀ ਪੂਰੀ ਜ਼ਿੰਦਗੀ ਤੁਹਾਡੇ ਮਾਰਗਦਰਸ਼ਨ ਦੇ ਵਿੱਚ ਬਿਤਾਉਣਾ ਚਾਹੁੰਦਾ ਹਾਂ, ਇੱਕ ਚੇਲਾ ਬਣ ਕੇ ਨਹੀਂ, ਇੱਕ ਜੀਵਨ ਸਾਥੀ ਬਣ ਕੇ, ਇੱਕ ਹਮਸਫਰ ਬਣ ਕੇ। ਅਰਸ਼ਦੀਪ ਹੈਰਾਨ ਰਹਿ ਗਈ। ਉਸਨੇ ਇਸ ਦੀ ਉਮੀਦ ਤੱਕ ਨਹੀਂ ਕੀਤੀ ਸੀ। ਉਮਰ ਵਿੱਚ ਵੀ ਬਲਵਿੰਦਰ ਤੋਂ ਦੁੱਗਣੀ ਸੀ। ਸਮਾਜ ਕੀ ਕਹੇਗਾ? ਪਰ ਫਿਰ ਉਸਨੇ ਬਲਵਿੰਦਰ ਦੀਆਂ ਅੱਖਾਂ ਦੇ ਵਿੱਚ ਦੇਖਿਆ, ਉੱਥੇ ਵਾਸਨਾ ਨਹੀਂ ਸੀ, ਸਿਰਫ ਅਤੇ ਸਿਰਫ ਇੱਕ ਸੱਚਾ ਸਤਿਕਾਰ, ਬੇਪਨਾਹ ਮੁਹੱਬਤ ਅਤੇ ਇੱਕ ਮਾਸੂਮੀਅਤ ਸੀ। ਉਸਨੇ ਸੋਚਿਆ, ਸਮਾਜ ਨੇ ਉਦੋਂ ਕੀ ਕਿਹਾ ਸੀ ਜਦੋਂ ਇਹ ਇਕੱਲੀ ਸੀ? ਸਮਾਜ ਨੇ ਉਦੋਂ ਕੀ ਕਿਹਾ ਸੀ ਜਦੋਂ ਇੱਕ ਮੁੰਡੇ ਦੀ ਮਦਦ ਕਰ ਰਹੀ ਸੀ? ਸਮਾਜ ਹਮੇਸ਼ਾ ਕੁਝ ਨਾ ਕੁਝ ਕਹੇਗਾ ਅਤੇ ਕੀ ਸਮਾਜ ਤੋਂ ਡਰ ਕੇ ਉਹ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਫੈਸਲਾ ਲੈਣ ਤੋਂ ਖੁੰਝ ਜਾਵੇਗੀ? ਉਸਨੇ ਆਪਣੇ ਬੇਟੇ ਫਤਿਹ ਬਾਰੇ ਸੋਚਿਆ। ਬਲਵਿੰਦਰ ਫਤਿਹ ਨਾਲ ਕਿੰਨਾ ਪਿਆਰ ਕਰਦਾ ਸੀ। ਉਸਨੇ ਇੱਕ ਲੰਬਾ ਸਾਹ ਲਿਆ ਅਤੇ ਮੁਸਕਰਾਈ। ਇੱਕ ਸ਼ਰਤ ਤੇ IPS ਅਫਸਰ ਬਲਵਿੰਦਰ ਸਿੰਘ, ਤੁਹਾਨੂੰ ਤੁਹਾਡੀ ਜ਼ਿੰਦਗੀ ਭਰ ਮੇਰੇ ਹੁਕਮ ਮੰਨਣੇ ਪੈਣਗੇ। ਬਲਵਿੰਦਰ ਦੀਆਂ ਅੱਖਾਂ ਵਿੱਚੋਂ ਦੁਨੀਆ ਦੀ ਸਾਰੀ ਖੁਸ਼ੀ ਚਮਕ ਉੱਠੀ। ਕੁਝ ਮਹੀਨਿਆਂ ਬਾਅਦ ਹੀ ਉਹਨਾਂ ਨੇ ਦਰਿਆ ਦੇ ਕੰਢੇ ਤੇ ਇੱਕ ਬਹੁਤ ਹੀ ਸਾਦੇ ਸਮਾਰੋਹ ਦੇ ਵਿੱਚ ਦੋਹਾਂ ਨੇ ਵਿਆਹ ਕਰ ਲਿਆ। ਮਾਤਾ ਕੁਲਵੰਤ ਕੌਰ ਦੇ ਹੰਝੂ ਰੁਕ ਨਹੀਂ ਰਹੇ ਸਨ, ਪਰ ਅੱਜ ਇਹ ਖੁਸ਼ੀ ਦੇ ਹੰਝੂ ਸਨ। ਫਤਿਹ ਨੇ ਬਲਵਿੰਦਰ ਨੂੰ ਪਾਪਾ ਕਹਿ ਕੇ ਬੁਲਾਇਆ। ਅੱਜ ਸਾਰੇ ਇਲਾਕੇ ਦੀਆਂ ਵਾਦੀਆਂ ਵਿੱਚ ਇੱਕ ਡਿਪਟੀ ਕਮਿਸ਼ਨਰ ਅਤੇ ਇੱਕ IPS ਅਫਸਰ ਦੀ ਜੋੜੀ ਇਮਾਨਦਾਰੀ ਅਤੇ ਸੇਵਾ ਦੀ ਨਵੀਂ ਮਿਸਾਲ ਕਾਇਮ ਕਰ ਰਹੀ ਸੀ। ਇਹ ਸਿਰਫ ਪਤੀ ਪਤਨੀ ਨਹੀਂ, ਬਲਕਿ ਇੱਕ ਦੂਜੇ ਦੀ ਤਾਕਤ ਸਨ, ਦੇਸ਼ ਸੇਵਾ ਦੇ ਰਸਤੇ ਤੇ ਹਮਸਫਰ ਸਨ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਕੀ ਕਹਿਣਾ ਚਾਹੋਗੇ DM ਮੈਡਮ ਅਰਸ਼ਦੀਪ ਬਾਰੇ, ਕਿ ਜੋ ਉਸਨੇ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਤੁਹਾਡਾ ਕੀ ਵਿਚਾਰ ਹੈ ਇਸ ਸਾਰੇ ਵਿਆਹ ਬਾਰੇ, ਕੀ ਇਹ ਹੋਣਾ ਚਾਹੀਦਾ ਸੀ ਜਾਂ ਫਿਰ ਨਹੀਂ? ਦੱਸੋ ਜੀ ਕਮੈਂਟਾਂ ਦੇ ਵਿੱਚ। ਅਤੇ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅਤੇ ਜਿਵੇਂ ਕਿ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹਾਂ, ਇਹ ਕਹਾਣੀ ਪੂਰੀ ਤਰ੍ਹਾਂ ਕਾਲਪਨਿਕ ਹੈ, ਇਸ ਦਾ ਅਸਲੀਅਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਅਤੇ ਤੁਸੀਂ ਸਿਰਫ ਇਸ ਨੂੰ ਆਪਣੇ ਮਨੋਰੰਜਨ ਲਈ ਸਮਝੋ। ਇਸ ਦਾ ਸਿੱਧਾ ਸਾਦਾ ਮਕਸਦ ਕੁਝ ਸਿਖਾਉਣਾ ਹੈ, ਨਾ ਕਿ ਕਿਸੇ ਧਰਮ ਨੂੰ, ਕਿਸੇ ਸਮੂਹ ਜਾਂ ਕਿਸੇ ਵੀ ਇਲਾਕੇ ਦੀ ਬਦਨਾਮੀ ਕਰਨਾ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਬਦਨਾਮ ਕਰਨਾ, ਇਹ ਸਾਡਾ ਮਤਲਬ ਨਹੀਂ ਹੈ। ਇਹ ਜੋ ਫੋਟੋਆਂ ਤੁਸੀਂ ਦੇਖਦੇ ਹੋ, ਇਹ ਵੀ AI ਦੇ ਨਾਲ ਬਣਾਈਆਂ ਗਈਆਂ ਹਨ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਧੰਨਵਾਦ।